ਜੇਕਰ ਤੁਸੀਂ ਆਨਲਾਈਨ ਸ਼ਾਪਿੰਗ ਕਰਨ ਦੇ ਸ਼ੌਕੀਨ ਹੋ ਤਾਂ ਸਾਡੀ ਇਹ ਖਬਰ ਤੁਹਾਡੇ ਲਈ ਅਹਿਮ ਸਾਬਤ ਹੋਵੇਗੀ, ਕਿਉਂਕਿ ਅੱਜ ਅਸੀਂ ਆਨਲਾਈਨ ਸ਼ਾਪਿੰਗ ਦੇ ਉਸ ਕਾਲੇ ਸੱਚ ਤੋਂ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਸ ਬਾਰੇ ਤੁਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਖਬਰ ਜਾਣਨ ਤੋਂ ਪਹਿਲਾਂ ਇਹ ਵੀਡੀਓ ਵੇਖੋ, ਜਿਸ ਵਿੱਚ ਨੌਜਵਾਨ ਕਿਸੇ ਮੋਬਾਈਲ ਫੋਨ ਦੇ ਡੱਬੇ ਨੂੰ ਖੋਲ ਰਹੇ ਨੇ। ਇਸ ਡੱਬੇ ਨੂੰ ਖੋਲਣ ਦੀ ਦੇਰ ਸੀ ਕਿ ਡੱਬਾ ਖੋਲਣ ਦੇ ਸਣੇ ਵੀਡੀਓ ਬਣਾਉਣ ਵਾਲੇ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਜਿਸ ਡੱਬੇ 'ਚੋਂ ਨਵਾਂ ਨਕੋਰ ਮੋਬਾਈਲ ਨਿਕਲਣ ਦੀ ਆਸ ਜਤਾਈ ਜਾ ਰਹੀ ਸੀ, ਉਸ ਵਿੱਚੋਂ ਸਾਬਣ ਦੀ ਟਿੱਕੀ ਨਿਕਲੀ ਹੈ। ਮੋਬਾਈਲ ਫੋਨ ਦੇ ਖਰੀਦਦਾਰ ਰਜਤ ਕੁਮਾਰ ਨੇ ਆਨਲਾਈਨ ਸ਼ਾਪਿੰਗ ਵੈਬਸਾਈਟ ਤੋਂ ਦੋ ਮੋਬਾਈਲ ਫੋਨ ਮੰਗਵਾਏ ਸਨ, ਪਰ ਜਿਉਂ ਹੀ ਕੰਪਨੀ ਵੱਲੋਂ ਸਪਲਾਈ ਕੀਤੇ ਡੱਬੇ ਖੋਲ੍ਹੇ ਗਏ ਤਾਂ ਉਹਨਾਂ ਵਿੱਚੋਂ ਇੱਕ ਚੋਂ ਮੋਬਾਈਲ ਅਤੇ ਦੂਜੇ ਚੋਂ ਸਾਬਣ ਦੀ ਟਿੱਕੀ ਮਿਲੀ।
ਸਰ, ਅੱਜ ਮੈਂ ਦੋ ਫੋਨ ਮੰਗਵਾਏ ਸੀ ਫਲਿੱਪਕਾਰਟ ਤੋਂ ਅਤੇ ਸਰ ਉਹਨਾਂ ਦਾ ਮੈਸੇਜ ਆਇਆ ਵੀ ਤੁਹਾਡਾ ਫੋਨ ਅੱਜ ਡਿਲੀਵਰ ਹੋ ਜਾਏਗਾ ਤੁਹਾਨੂੰ। ਅਤੇ ਸਰ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਕਿੱਥੇ ਆਵਾਂ, ਉਹ ਕਹਿੰਦੇ ਪਟਿਆਲਾ ਗੇਟ ਆ ਜਾਓ ਅਤੇ ਆਪਣਾ ਫੋਨ I D proof ਲੈ ਆਇਓ, ਆਪਣਾ ਫੋਨ ਫੜ ਕੇ ਲੈ ਜਾਇਓ। ਅਤੇ ਸਰ ਮੈਂ ਉਹਨਾਂ ਨੂੰ I D proof ਦਿਖਾਇਆ ਆਪਣੇ ਫਾਦਰ ਦਾ ਅਤੇ ਮੈਂ ਦੋਨੋਂ ਫੋਨ ਲਿੱਤੇ ਉਹਨਾਂ ਤੋਂ। ਅਤੇ ਸਰ ਮੈਂ ਉੱਥੋਂ ਆ ਗਿਆ ਅਤੇ ਮੇਰਾ ਫਰੈਂਡ ਇੱਕ ਨਾਲ ਸੀਗਾ, ਉਹ ਕਹਿੰਦਾ ਅੱਜ ਕੱਲ੍ਹ ਧੋਖਾਧੜੀ ਬਹੁਤ ਹੋ ਰਹੀ ਹੈ, ਵੀ ਦੇਖ ਲੈ ਇਹਦੇ ਵਿੱਚ ਕਿਤੇ ਕੁਛ ਫੋਨ ਹੈਗਾ ਕਿ ਨਹੀਂ ਹੈਗਾ। ਅਤੇ ਸਰ ਉਹ ਕਹਿੰਦਾ ਵੀ ਆਪਾਂ ਵੀਡੀਓ ਬਣਾ ਲੈਂਦੇ ਹਾਂ ਇਹਦੀ, ਜੇ ਨਹੀਂ ਫੋਨ ਹੋਊਗਾ ਤਾਂ ਵਾਪਸੀ ਕਰ ਸਕਦੇ ਹਾਂ। ਅਤੇ ਸਰ ਅਸੀਂ ਫੋਨ ਖੋਲ੍ਹਣ ਲੱਗੇ, ਵੀਡੀਓ ਬਣਾਈ ਉਹਨੇ। ਅਤੇ ਸਰ ਜੇ ਫੋਨ ਖੋਲ੍ਹਣ ਲੱਗੇ, ਜੇ ਫੋਨ ਵਿੱਚੋਂ ਦੇਖਿਆ ਵੀ ਫੋਨ ਹੈ ਨਹੀਂ ਸਰ, ਉਹਦੇ ਵਿੱਚ ਜਗ੍ਹਾ ਸਾਬਣ ਸੀਗੀ। ਅਤੇ ਫਿਰ ਅਸੀਂ ਦੇਖਿਆ ਵੀ ਦੂਜਾ ਵੀ ਦੇਖ ਲਈਏ ਕਿਤੇ ਉਹ 'ਚ ਵੀ ਨਾ ਸਾਬਣ ਹੋਵੇ, ਅਤੇ ਉਹ ਖੋਲ੍ਹਿਆ, ਉਹਦੇ ਵਿੱਚ ਫੋਨ ਸੀਗਾ ਸਰ।
ਕਿਹੜੇ ਕਿਹੜੇ ਫੋਨ ਤੁਸੀਂ ਔਡਰ?
ਇੱਕ ਸਰ ਕੀਤਾ ਸੀ ਰੈਡਮੀ ਨੋਟ ਫਾਈਵ, ਉਹ ਤਾਂ ਸਰ ਸਾਬਣ ਨਿਕਲਿਆ ਜੀ।
ਹੂੰ ਇਹਦੀ ਕੀਮਤ ਕਿੰਨੀ ਸੀ? ਇਹਦੀ ਕੀਮਤ ਕਿੰਨੀ ਸੀ?
ਇਹ ਦਸ ਹਜ਼ਾਰ ਕੀਮਤ ਸੀਗੀ ਇਹਦੀ। ਜਿਹੜਾ ਦੂਜਾ ਸੀ ਨੋਟ ਫੋਰ, ਅਤੇ ਉਹਦੀ ਗਿਆਰਾਂ ਹਜ਼ਾਰ ਕੀਮਤ ਸੀ, ਉਹ ਫੋਨ ਸੀਗਾ ਜੀ।
ਅੱਛਾ, ਉਹ ਫੋਨ ਸਹੀ ਸੀਗਾ?
ਹਾਂਜੀ, ਉਹ ਫੋਨ ਸਹੀ ਸੀਗਾ ਜੀ।
ਅਤੇ
ਦਸ ਹਜ਼ਾਰ ਵਾਲਾ ਫੋਨ ਆ ਜਿਹੜਾ, ਉਹ ਨਹੀਂ ਨਿਕਲਿਆ?
ਹਾਂਜੀ, ਉਹ ਫੋਨ ਨਿਕਲਿਆ ਨਹੀਂ ਗਾ ਜੀ। ਹੁਣ ਸਰ ਸਰ ਅਸੀਂ ਮਤਲਬ ਜ਼ਿਆਦਾ ਦੂਰ ਨਹੀਂ ਗਏ ਸੀਗੇ, ਨਾਲ ਹੀ ਦੁਕਾਨ ਸੀਗੀ ਉੱਥੇ, ਉਹ ਦੁਕਾਨ 'ਤੇ ਅਸੀਂ ਰੁਕੇ, ਉੱਥੇ ਫੋਨ ਖੋਲ੍ਹਿਆ ਅਤੇ ਦੇਖਿਆ ਸਰ ਵੀ ਉਹਦੇ ਵਿੱਚ ਸਾਬਣ ਨਿਕਲਿਆ।
ਤੁਸੀਂ ਉਹਨਾਂ ਜ਼ਿਆਦਾ।
ਅਸੀਂ ਵਾਪਸ ਉਹਨਾਂ ਲਵੇ ਗਏ, ਉਹਨਾਂ ਨੂੰ ਕਿਹਾ ਵੀ ਇਹ ਸਾਬਣ ਨਿਕਲੀ ਆ, ਫੋਨ ਤਾਂ ਸੀਗਾ ਨਹੀਂ।
ਹੂੰ
ਅਤੇ ਉਹ ਕਹਿੰਦੇ ਵੀ ਅਸੀਂ ਕੁਛ ਨਹੀਂ ਕਰ ਸਕਦੇ ਇਹ 'ਚ, ਠੀਕ ਹੈ, ਵੀ ਇਹ ਉੱਪਰ ਤੁਸੀਂ ਕੰਪਨੀ ਨੂੰ ਫੋਨ ਕਰੋ, ਜੋ ਕਿ ਉਹੀ ਤੁਹਾਨੂੰ ਦੱਸੇਗੀ। ਅਤੇ ਉਹਨਾਂ ਨੂੰ ਵੀ ਹਾਂਜੀ ਸਰ, ਉਹਨਾਂ ਨੂੰ ਕੀਤਾ, ਉਹ ਕਹਿੰਦੇ ਤੁਸੀਂ ਤੁਹਾਡੀ ਕੰਪਲੇਂਟ ਪਾਤੀ, ਅਸੀਂ ਦੇਖਾਂਗੇ ਕੀ ਬਣਦਾ ਕੀ ਨਹੀਂ ਬਣਦਾ।
ਫਿਰ ਤੁਸੀਂ ਕੰਪਲੇਂਟ ਨੰਬਰ 'ਤੇ ਫੋਨ ਕੀਤਾ ਕੰਪਨੀ? ਹੂੰ
ਅਤੇ ਉਹ ਕਹਿੰਦੇ ਇਹਦਾ ਹੋਰ ਕੋਈ ਹੱਲ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ ਸਾਨੂੰ ਇਹੀ ਮੰਗ ਆ ਕਿ ਸਾਡਾ ਜਾਂ ਪੈਸੇ ਵਾਪਸ ਕੀਤੇ ਜਾਣ ਜਾਂ ਸਾਨੂੰ ਫੋਨ ਦਿੱਤਾ ਜਾਵੇ।
ਉਧਰ ਨੌਜਵਾਨ ਦੇ ਪਿਤਾ ਨੇ ਵੀ ਕੰਪਨੀ ਦੀ ਧੋਖਾਧੜੀ ਦੇ ਖਿਲਾਫ ਕਾਰਵਾਈ ਲਈ ਸ਼ਿਕਾਇਤ ਕਰਨ ਦੀ ਗੱਲ ਕਹੀ ਹੈ।
ਨਹੀਂ, ਗਲਤ ਹੈ ਜੀ। ਦੇਖੋ, ਇੰਨੀ ਧੋਖਾਧੜੀ, ਪੈਸੇ ਲਾਏ ਨੇ, ਸਭ ਕੁਝ ਲਾਇਆ, ਫਿਰ ਵੀ ਇਹ ਗਲਤ ਹੈ ਇਹ ਗੱਲ।
ਇੱਧਰ ਇੱਧਰ ਇੱਧਰ।
ਫੋਨ ਆਉਣਾ ਚਾਹੀਦਾ, ਫੋਨ ਜਗ੍ਹਾ ਸਾਬਣ ਭੇਜ ਰਹੇ ਨੇ। ਜਾਂ ਤਾਂ ਕੇਸ ਹੋਣਾ ਚਾਹੀਦਾ ਜੀ ਕੰਪਨੀ 'ਤੇ।
ਤੁਸੀਂ ਪੁਲਿਸ ਕੰਪਲੇਂਟ ਕਰੋਗੇ?
ਕਰਾਂਗੇ, ਜ਼ਰੂਰ ਕਰਾਂਗੇ।
ਫਿਲਹਾਲ ਰਜਤ ਨਾਲ ਜੋ ਹੋਈ ਉਸ ਬਾਰੇ ਤਾਂ ਖਪਤਕਾਰ ਫੋਰਮ ਹੀ ਕੁਝ ਪੜਤਾਲ ਕਰ ਸਕਦਾ ਹੈ, ਪਰ ਆਨਲਾਈਨ ਸ਼ਾਪਿੰਗ ਦੇ ਚਾਹਵਾਨਾਂ ਨੂੰ ਆਨਲਾਈਨ ਸ਼ਾਪਿੰਗ ਤੋਂ ਪਹਿਲਾਂ ਘੱਟੋ-ਘੱਟ ਹਜ਼ਾਰ ਵਾਰ ਸੋਚਣਾ ਚਾਹੀਦਾ ਹੈ, ਨਹੀਂ ਤਾਂ ਫਿਰ ਮੰਗਵਾਈਆਂ ਚੀਜ਼ਾਂ ਦੀ ਬਜਾਏ ਸਾਬਣ ਦੀਆਂ ਟਿੱਕੀਆਂ ਜਾਂ ਛੋਟੇ-ਮੋਟੇ ਪੱਥਰਾਂ ਦੇ ਨਾਲ ਹੀ ਸਬਰ ਕਰਨਾ ਪੈ ਸਕਦਾ ਹੈ। ਨਾਭਾ ਤੋਂ ਭੁਪਿੰਦਰ ਸਿੰਘ, D five channel Punjabi.